ਬਾਬਾ ਜੀ ਸੂਏ ਤੇ ਆ ਗਏ ਆ। ਭੈ ਸਾਈਕਲਾਂ ਜ਼ੋਰ ਬਹੁਤ ਲਾਦਾ ਬਾਬਾ ਜੀ ਕਹਿੰਦੇ। ਆਮ ਤਾਂ ਐਂ ਤਾਂ ਬਾਬਾ ਜੀ ਆਹ ਦੋ ਤਿੰਨ ਚੇਲੇ ਹੋਰ ਰੱਖਣੇ ਸੀ ਨਾਲ ਬਾਬਾ ਜੀ ਨਾ। ਆਹ ਦੇਖ ਲਓ। ਤੇ ਆ ਬਾਬਾ ਜੀ ਆ ਮੈਂ ਫਿਰਦਾ, ਮੈਂ ਤਾਂ ਪੁਰਾਣਾ ਚੇਲਾ ਨਾ, ਪੱਕਾ ਹੀ ਹੋ ਗਿਆ ਨਾ।
ਕਵਰ ਬੜਾ ਘੈਂਟ ਆ।
ਹਾਂ
ਤੂੰ ਲੋਕ ਤੈਨੂੰ ਬਲੌਗ ਦਊਗਾ ਇਹ ਦਿਉੜੀ ਵਾਲਾ ਪਾ ਦੀ।
ਚੰਗਾ
ਬਹੁਤ ਤਕੜਾ।
ਚੰਗਾ। ਆ ਵਿੱਚ ਬਲੌਗ ਵਾਲੀ ਗੱਲ ਹੋ ਰਹੀ ਸੀ, ਬਾਬਾ ਜੀ ਦੇ ਚੇਲੇ ਨਾ ਰੱਖਣੇ ਜਿਹੜੇ, ਉਹ ਨਾਲ ਨੇੜਤਾ ਵਧਾ ਰਹੇ ਆ। ਆਹ ਦੇਖੋ ਬਾਬਾ ਜੀ ਸੂਏ ਸੂਏ ਆ ਰਹੇ ਆ ਬਾਬਾ ਜੀ। ਬਾਬਾ ਜੀ ਬਹੁਤ ਖੁਸ਼ ਆ, ਕਹਿੰਦੇ ਇੰਜੋਏ ਹੋ ਰਿਹਾ ਵਾ। ਮੈਂ ਬਾਬਾ ਜੀ ਘਰੇ ਕੀ ਕਰਨਾ, ਬਾਬਾ ਜੀ ਮੁੜ ਗਏ ਸੀ। ਬਾਬਾ ਜੀ ਮਾੜਾ ਨੇੜੇ ਆਓ। ਬਾਬਾ ਜੀ ਮੁੜ ਗਏ ਸੀ ਉਹਨਾਂ ਤੇ ਬਾਬਾ ਜੀ ਮੁੜ ਗਏ ਸੀਗੇ।
ਹਾਂ ਲਾਈਟ ਵਾਲਾ।
ਫਿਰ ਮੈਂ ਕਿਹਾ ਬਾਬਾ ਜੀ ਨਹੀਂ ਨਹੀਂ, ਤੁਹਾਡੇ ਬਿਨਾਂ ਸਾਡਾ ਜੀਣ ਲੱਗਣਾਗਾ।
ਪਿੱਛੇ ਰੱਖ, ਸ਼ੂਟਿੰਗ ਹੁੰਦੀ ਆ, ਪਿੱਛੇ ਰੱਖ ਸ਼ੂਟਿੰਗ ਹੁੰਦੀ ਆ।
ਤੇ ਪਿੱਛੇ ਰੱਖ ਤੂੰ ਮਾੜਾ ਸਾਈਕਲ ਬਾਈ ਕਾਕਾ, ਚੇਲਾ ਤੂੰ ਨਿੱਕਾ ਏ, ਤੂੰ ਨਿੱਕਾ ਹਜੇ। ਬਾਬਾ ਜੀ ਆਓ ਮਾੜੀ ਵਿਆਖਿਆ ਕਰੋ, ਬਿਆਨ ਬਚਨ ਬਿਆਨ ਕਰੋ।
ਆ ਗਏ।
ਸੂਏ ਤੇ ਆਏ ਵੇ ਬਾਬਾ ਜੀ, ਇੱਕ ਦਿਨ ਆਪਾਂ ਨਹਿਰ ਤੇ ਵੀ ਗਏ ਸੀ ਤੇ ਹੁਣ ਆਪਾਂ ਸੂਏ ਬਾਰੇ ਦੱਸੋ ਵੀ ਸੂਏ ਦਾ ਥੋੜਾ ਮਾਹੌਲ ਕਿਹੋ ਜਿਹਾ ਲੱਗਾ ਤੁਹਾਨੂੰ?
ਆਹੋ ਗਏ ਸੀਗੇ। ਤੂੰ ਤਾਂ ਬਹੁਤ ਬਹੁਤ ਵਧੀਆ ਲੱਗਾ।
ਬਾਬਾ ਜੀ ਸ਼ਾਂਤੀ ਮਾਹੌਲ ਆ ਨਾ, ਮਨ ਖੁਸ਼ ਹੁੰਦਾ।
ਹਾਂ ਇੱਧਰ ਜਮਾ ਸ਼ਾਂਤੀ ਆ,
ਹਾਂ ਬਾਬਾ ਜੀ ਇਹੋ ਜਿਹਾ ਮਾਹੌਲ ਮਿਲਣਾ, ਪਿੰਡਾਂ ਵਾਲਾ ਮਾਹੌਲ ਆ।
ਜਮਾ ਬਸ ਸ਼ਾਂਤੀ ਆ।
ਸ਼ਹਿਰਾਂ ਸ਼ੁਰਾਂ 'ਚ ਤਾਂ ਨਿਰਾ ਆਪਾਂ ਨੂੰ ਕਹੀਏ ਵੀ ਹਾਂ ਬਹੁਤ ਬਾਹਰ ਨੂੰ ਸ਼ੋਰ ਬਹੁਤ ਆ ਸ਼ਹਿਰਾਂ 'ਚ, ਇੱਥੇ ਸ਼ਾਂਤੀ ਕਿੰਨੀ ਆ।
ਫਰੱਟੇ ਪੁੱਗਣਾ ਹੀ ਆ, ਸ਼ਾਂਤੀ ਬਹੁਤ ਆ।
ਗਾਂਹ ਜਗ੍ਹਾ ਪ੍ਰਸ਼ਾਦਾ ਛਕਣਾ ਆਪਾਂ ਨੂੰ ਹੋਰ ਸ਼ਾਂਤੀ ਹੋਣੀ। ਬਾਬਾ ਜੀ ਖੀਰ ਚੱਲੀ ਜਾਂਦੀ ਹੈ, ਜਲੇਬੀਆਂ ਹੋਣਗੀਆਂ, ਦਹੀਂ ਬੂੰਦੀ ਹੋਊਗੀ, ਤੁਸੀਂ ਖਾਇਓ ਰੱਜ ਰੁੱਜ ਕੇ। ਤੇ ਮੈਂ ਤੁਹਾਨੂੰ ਫਿਰ 10 ਮਿੰਟ ਤੁਹਾਡੇ ਕੋਲੇ ਖੜ੍ਹ ਜੂ ਜੇ ਮੈਂ ਪ੍ਰਸ਼ਾਦਾ ਪਹਿਲਾਂ ਛਕ ਲਿਆ ਬਾਬਾ ਜੀ, ਨਾਲ ਤੁਸੀਂ ਪ੍ਰਸੰਗ ਵੀ ਸੁਣ ਲਿਓ, ਸੁਣਨਾ ਹੋਇਆ ਤਾਂ। ਬਾਬਾ ਜੀ ਫਿਰ ਸੂਏ ਦਾ ਮਾਹੌਲ ਬਹੁਤ ਵਧੀਆ।
ਹਾਂ ਪੂਰਾ ਵਧੀਆ।
ਆਹ ਦੇਖੋ ਬਾਬਾ ਜੀ ਕਹਿੰਦੇ ਮਾਹੌਲ ਬਹੁਤ ਵਧੀਆ ਵਾ, ਬਾਬਾ ਜੀ ਕਹਿੰਦੇ ਆ, ਬਾਬਾ ਜੀ ਖੁਸ਼।
ਨਾਲੇ ਸ਼ੂਟਿੰਗ ਚੰਗੀ ਆਊਗੀ।
ਨਾਲੇ ਇੱਕ ਬਾਬਾ ਜੀ ਕਹਿੰਦੇ ਵੀ ਆਪਾਂ ਜਿਹੜਾ ਇਹ ਰਿਕਾਰਡਿੰਗ ਕਰਦੇ ਆ ਨਾ ਬਲੌਗ ਵਾਲੀ, YouTube 'ਤੇ ਪਾਉਣਾ ਜਿਹੜਾ, ਇੱਕ ਨਾ ਸੂਇਆਂ ਨਹਿਰਾਂ 'ਤੇ ਚੰਗਾ ਲੱਗਦਾ ਵੀ ਇੱਥੇ ਵਧੀਆ ਮਾਹੌਲ ਹੁੰਦਾ ਵਾ, ਪਿੱਛੇ ਦਰਖਤ ਸਪੇਦੇ ਸਪੂਦੇ ਆਉਂਦੇ ਆ। ਬਾਬਾ ਜੀ ਕਹਿੰਦੇ ਚੰਗੀ ਚੀਜ਼ ਲੱਗਦੀ ਆਪਾਂ ਨੂੰ। ਮੈਂ ਬਾਬਾ ਜੀ ਠੀਕ ਆ। ਬਾਬਾ ਜੀ ਖੁਸ਼ ਵੀ ਬਹੁਤ ਆ ਬਾਹਰ ਆ ਕੇ। ਬਾਬਾ ਜੀ ਨੇ ਖੇਤਾਂ ਖੂਤਾਂ ਦਾ ਕੰਮ ਬਹੁਤ ਕੀਤਾ ਪਹਿਲਾਂ ਦੋਸਤੋ ਦਰਸ਼ਕੋ। ਬਾਬਾ ਜੀ ਨੇ ਨੱਕੇ ਨੁੱਕੇ ਬਹੁਤ ਮੁੜਿਆ, ਆਲੂ ਉਲੂਆਂ ਦੇ ਬਾਣ ਬੂਣ ਬਹੁਤ ਪੱਟੇ। ਬਾਬਾ ਜੀ ਬਹੁਤ ਕੰਮ ਕਰਦੇ ਰਹੇ ਪਹਿਲਾਂ 'ਚ, ਕਣਕਾਂ ਕੁਣਕਾਂ ਬਾਬਾ ਜੀ ਨੇ ਬਹੁਤ ਵੱਢੀਆਂ। ਹੁਣ ਬਾਬਾ ਜੀ ਭਗਤੀ ਦੇ ਹੋ ਗਏ ਆ,
ਪੁੱਛਿਆ ਤੇ ਹੋ ਗਏ।
ਤਪੱਸਿਆ ਦੇ ਬਾਬਾ ਜੀ। ਆਹ ਦੇਖੋ, ਆਹ ਦੇਖੋ ਬਾਬਾ ਜੀ ਆ ਰਹੇ ਆ। ਬਾਬਾ ਜੀ ਕਹਿੰਦੇ ਵੀ ਕੱਲ੍ਹ ਨੂੰ ਕੰਮ ਤੇ। ਮੈਂ ਬਾਬਾ ਜੀ ਤੁਸੀਂ ਜਾ ਵੜੋ, ਮੇਰੇ ਤਾਂ ਪੈ ਗਈ ਹੱਥ ਤੇ ਚਾਹ। ਬਾਬਾ ਜੀ ਕਹਿੰਦੇ ਚੇਲਿਆ ਤੇਰੀ ਮਦਦ ਮੈਂ ਨਾ ਕੀਤੀ ਤਾਂ ਕਰੂੰ ਕਿਹੜਾ? ਮੈਂ ਬਾਬਾ ਜੀ ਮੇਰੇ ਪੈਸੇ ਫਸ ਜਾਣੇ ਆ। ਮੈਂ ਕਹਿੰਦਾ ਪੁੱਤ ਤੇਰੇ ਪੈਸੇ ਚੇਲਿਆ ਮੈਂ ਬਸਣ ਦਿੰਦਾ ਵਾਂ, ਤੇਰੀ ਥਾਂ ਤੇ ਮੈਂ ਜਾਊਂਗਾ। ਮੈਂ ਠੀਕ ਆ ਬਾਬਾ ਜੀ ਠੀਕ ਆ। ਕਹਿੰਦਾ ਪੈਸੇ ਵੀ ਦਵਾਊਂਗਾ ਤੇ ਨਾਲ ਤੇਰਾ ਮੈਂ ਕੰਮ ਤੇ ਵੀ ਲੱਗੂਗਾ। ਕਹਿੰਦਾ ਆਪਾਂ ਪੈਸੇ ਲਵਾਂਗੇ ਉਹਨਾਂ ਤੋਂ।
ਸਨਮਾਨ ਵੀ ਕਰਾਉਣਾ।
ਹਾਂ ਬਾਬਾ ਜੀ ਬਹੁਤ ਖੁਸ਼ ਅੱਜ। ਮੈਂ ਠੀਕ ਆ ਬਾਬਾ ਜੀ। ਮੈਂ ਕਿਹਾ ਬਾਬਾ ਜੀ ਮੈਂ ਦਿਹਾੜੀ ਮਾਰਨੀ ਨਹੀਂ ਸੀਗੀ। ਬਾਬਾ ਕਹਿੰਦੇ ਕੋਈ ਨਹੀਂ, ਚੇਲੇ ਬਾਲਕਾਂ ਦਾ ਕੰਮ ਘੱਟ ਹੀ ਕਰਦੇ ਹੁੰਦੇ ਆ, ਚੇਲੇ ਬਾਲਕਾਂ ਦਾ ਗਾਂਹ ਸੰਗਤ ਲਿਆਉਣੀ ਹੁੰਦੀ ਹੈ, ਚੇਲੇ ਬਾਲਕਾਂ ਦਾ ਕੰਮ।
ਬਾਬਾ ਜੀ ਆ ਸੂਏ ਤੇ ਫਿਰਦੇ ਆ, ਦੇਖ ਲਓ ਦਰਸ਼ਕੋ, ਸੂਏ ਦੀ ਮੈਂ ਮਾਹੌਲ ਕਰ ਰਿਹਾ, ਵਿਆਖਿਆ ਕਰ ਰਿਹਾ ਬਾਬਾ ਜੀ। ਬਾਬਾ ਜੀ ਨੇੜੇ ਆਓ। ਹੁਣ ਫਿਰ ਸੂਏ ਦਾ ਮਾਹੌਲ ਕਿਵੇਂ ਆ?
ਇਹਦਾ ਮਾਹੌਲ ਬਹੁਤ ਵਧੀਆ।
ਬਹੁਤ ਵਧੀਆ ਬਾਬਾ ਜੀ।
ਹਾਂ,
ਹੋਰ ਕੀ ਜਾਣਕਾਰੀ ਸੂਏ ਬਾਰੇ? ਪਾਣੀ ਪੂਣੀ ਹੈ ਨਹੀਂ ਵਿੱਚ ਇਹਦੇ?
ਪਾਣੀ ਹੈ ਨਹੀਂਗਾ, ਪਾਣੀ ਤਾਂ ਨਹਾਉਣ ਨੂੰ ਹੈ ਨਹੀਂਗਾ।
ਅੱਛਾ, ਜੇ ਪਾਣੀ ਮੋਟਰ ਚਲਾ ਕੇ ਸੂਏ ਦੇ ਵਿੱਚ ਪਾਣੀ ਪਾ ਦਈਏ ਬਾਬਾ ਜੀ, ਮੋਟਰ ਚਲਾ ਕੇ ਪਾਣੀ ਆਪਾਂ ਸੂਏ 'ਚ ਪਾਣੀ ਨੂੰ ਚਲਾਉਣਾ।
ਫੇਰ ਤੂੰ ਵਧੀਆ।
ਬਾਬਾ ਜੀ ਕਹਿੰਦੇ ਪਾਣੀ ਚਲਾਉਣਾ ਸੂਏ 'ਚ। ਮੈਂ ਬਾਬਾ ਜੀ ਮੋਟਰ ਚਲਾ ਕੇ ਸੂਏ 'ਚ ਪਾਣੀ ਪਾ ਦਿੰਦੇ ਆਪਾਂ ਤੇ ਤੁਸੀਂ ਖੁਸ਼ ਹੋ ਜਾਣਾ। ਬਾਬਾ ਜੀ, ਬਾਬਾ ਜੀ ਨੇ ਇਹਨਾਂ ਨਾਲ ਬਾਗੋ ਬਾਗ ਹੋ ਜਾਣਾ ਵਾ। ਮੋਟਰਾਂ ਹੀ ਇੱਕ ਦੋ ਚਲਾ ਦਾਂਗੇ ਸੂਏ 'ਚ, ਸੂਏ ਦਾ ਪਾਣੀ ਹੁੰਦਾ ਕੀ ਦਾ ਕਦੋਂ ਬਾਬਾ ਜੀ ਦਾ ਦਿਲ ਖੁਸ਼ ਆ।
ਆਹੋ। ਹਾਂ
ਬਾਬਾ ਜੀ ਤਾਂ ਆਪਾਂ ਬਾਬਾ ਜੀ ਦੇ ਆਪਾਂ ਅੱਗੇ ਹੀ ਨਾ ਮੰਨੀ, ਬਾਬਾ ਜੀ ਨੂੰ ਮਾਨੀ ਨਾ ਖੁਸ਼ ਤੇ ਬਾਬਾ ਜੀ ਫਾਇਦਾ ਕੀ ਆ, ਠੀਕ ਆ ਨਾ?
ਹਾਂ ਹਾਂ,
ਆਹ ਦੇਖੋ ਬਾਬਾ ਜੀ, ਬਾਬਾ ਜੀ ਇੱਧਰ ਸਾਰੇ ਕਣਕ ਲੱਗੀ ਨਾ ਬਾਬਾ ਜੀ?
ਲੱਗੀ ਲੱਗੀ ਆ।
ਕਣਕ ਬਾਬਾ ਜੀ ਕਦੋਂ ਕੁ ਆਊਗੀ?
ਕਣਕ ਆਊਗੀ ਅੱਸੂ ਕੱਤਾ।
ਅੱਸੂ ਕੱਤੇ ਚ ਆਊਗੀ ਨਾ ਜੀ?
ਕੱਤਾ ਨਹੀਂ ਹੈ ਅੱਜ, ਮੱਘਰ ਪੋਹ ਮਾਘ, ਇੱਕ ਮਿੰਟ, ਵਿਸਾਖ ਦੇ ਵਿੱਚ ਆਊਗੀ।
ਵਿਸਾਖ ਦੇ ਵਿੱਚ ਆਊਗੀ ਬਾਬਾ ਜੀ।
ਵਿਸਾਖ ਦੇ ਵਿੱਚ,
ਦਿਨ ਬਹੁਤ ਮਹੀਨੇ ਬਾਹਲੇ ਪੈ ਜਾਂਦਾ ਕਣਕ ਨੂੰ ਨਾ।
ਵਿਸਾਖ ਦੇ ਵਿੱਚ ਆਊਗੀ।
ਅੱਛਾ ਬਾਬਾ ਸੀਪਾ।
ਤੇ ਮੈਂ ਤੇ ਸੀਪਾ ਕਣਕ ਵੱਢਿਆ ਕਰਾਂਗੇ ਰਾਤ ਨੂੰ, ਤੂੰ ਜਿਹੜਾ ਵੀ ਪਾਣੀ ਪੂਣੀ ਤੇ ਇਹ ਰਾਤ ਨੂੰ 12 ਵਜੇ ਬੈਠ ਕੇ ਮੈਂ ਤੇ ਸੀਪਾ ਕਣਕ ਵੱਢਿਆ ਕਰਾਂਗੇ।
ਅੱਛਾ ਬਾ ਤੇ ਮੈਂ ਚੇਲਾ ਪਾਣੀ ਪੂਣੀ ਤੇ ਬਸ ਠੀਕ ਹੈ। ਅੱਛਾ ਠੀਕ ਆ, ਰਾਤ ਨੂੰ ਠੰਡਾ ਨਾ ਰਾਤ ਨੂੰ ਬਾਬਾ ਜੀ ਨਾ, ਨਾਲੇ ਤੁਸੀਂ ਗਾਣੇ ਚਮਕੀਲੇ ਗਾਇਆ ਕਰੋਗੇ।
ਨਾਲੇ ਗਾਣੇ ਗਾਇਆ ਕਰਾਂਗੇ ਚਮਕੀਲੇ ਦੇ। ਹਾਂ ਹਾਂ, ਸਾਡੇ ਵੈਰ ਨੇ ਯਾਰੀ ਸਾਨੂੰ ਤਾਂ ਕਦੇ ਨਹੀਂ।
ਠੀਕ ਆ, ਠੀਕ ਆ। ਆਹ ਦਰਸ਼ਕੋ ਤੁਹਾਨੂੰ ਜਗ੍ਹਾ ਦਿਖਾ, ਮਾੜੀ ਦੂਰ ਜਾਣਾ ਤੇ ਹੋ ਤੇ ਜਗ੍ਹਾ ਤੁਹਾਨੂੰ ਦੱਸਦੀ ਹੋਊਗੀ, ਉੱਡੀ ਦੂਰ ਜਾਣਾ ਜੀ, ਸਾਨੂੰ 2 ਕਿੱਲਿਆਂ ਦੀ ਵਾਟ ਪਈ ਆ। ਆਹ ਫਿਰ ਤਾਂ ਕਣਕਾਂ ਦੇ ਵਿੱਚ, ਕਣਕਾਂ ਦੇ ਬਾਬਾ ਜੀ ਕਹਿੰਦੇ ਵੀ ਕਣਕ ਬਹੁਤ ਵੱਡੀ ਆ, ਖੜੀ ਕਣਕ ਆ। ਕਹਿੰਦੇ ਜੇ ਹੁਣ ਆਪਾਂ ਵੀ ਮਸ਼ੀਨਾਂ ਵਾਲੇ ਵੱਢਣ ਲੱਗ ਗਈਆਂ, ਆਪਾਂ ਕਿੱਲਾ ਰੋਕ ਲਈਏ ਵੀ ਆਪਾਂ ਹੱਥੀਂ ਵੱਢਾਂਗੇ। ਮੈਂ ਬਾਬਾ ਜੀ ਗੱਲ ਹੀ ਕੋਈ ਨਹੀਂ, ਹੱਥੀਂ ਵਢਾ ਦਾਂਗੇ ਤੁਹਾਡੇ ਤੱਕ ਕਿੱਲਾ, ਵੀ ਅਸੀਂ ਤਾਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਤੁਹਾਡੀ ਸ਼ਰਧਾ ਵਾ, ਕੋਈ ਗੱਲ ਨਹੀਂ, ਸਾਨੂੰ ਘਾਟਾ ਪੈਂਦਾ ਪੈ ਜਾਵੇ ਤੇ ਫਿਰ ਤੁਹਾਡੇ ਬਾਬਾ ਜੀ ਫਿਰ ਕੀ ਪਤਾ ਕੀ ਤੁਹਾਨੂੰ ਬਚਨ ਦੇ ਜਾਣਾ ਤੁਸੀਂ। ਹਾਂ ਬਾਬਾ ਜੀ, ਬਚਨਾਂ ਦਾ ਕੋਈ ਤਵਾਰ ਨਹੀਂ ਬਾਬਾ ਜੀ, ਕੀ ਤੁਹਾਨੂੰ ਬਚਨ ਦੇਣਾ ਤੁਸੀਂ ਸਾਨੂੰ ਕਿੱਲੇ ਦੀ ਖਾਤਰ ਨਾਲ ਤੁਸੀਂ ਹੱਥੀਂ ਮਿਹਨਤ ਕਰਕੇ ਰਾਜੀ ਆ। ਠੀਕ ਹੈ, ਚੰਗਾ ਬਾਬਾ ਜੀ ਕਹਿੰਦੇ ਵੀ ਹੁਣ ਲਾਈਵ ਬੰਦ ਕਰ। ਠੀਕ ਹੈ ਬਾਬਾ ਜੀ, ਓਕੇ ਓਕੇ। ਦਰਸ਼ਕੋ ਆਹ ਲਾਈਵ ਜ਼ਰੂਰ ਦੇਖਿਓ, ਇਹ ਜਿਹਦਾ ਨਾਂ ਦੇਖਿਆ ਪਰ ਕੁਛ ਵੀ ਨਹੀਂ ਦੇਖਿਆ। ਨਾਲੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਦਰਸ਼ਕੋ ਵੱਧ ਤੋਂ ਵੱਧ। ਇਹ ਚੈਨਲ ਸਬਸਕ੍ਰਾਈਬ ਕਰੋਗੇ ਫੇਰ ਹੀ ਬਾਬਾ ਜੀ ਦੇ ਵੀਡੀਓ ਆਉਣਗੀਆਂ।
ਨਹੀਂ ਆਉਣਾ,
ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਬਾਬਾ ਜੀ ਕਹਿੰਦੇ ਆ।
ਨਹੀਂ ਆਉਣਾ ਹੈਗੀਆਂ।
ਚਲੋ ਠੀਕ ਆ ਦਰਸ਼ਕੋ।